ਬੀਤੀ ਰਾਤ ਰਾਜਪੁਰਾ ਦੇ ਕੇਕੇ ਹਾਈ ਸਕੂਲ ਦੇ ਨੇੜੇ ਇੱਕ ਵਿਅਕਤੀ ਵੱਲੋਂ ਕਈ ਕਾਰਾਂ ਦੇ ਸ਼ੀਸ਼ੇ ਤੋੜ ਦਿੱਤੇ ਗਏ। ਇਸ ਘਟਨਾ ਦੇ ਕਾਰਨ ਗੁੱਸੇ ਦੇ ਵਿੱਚ ਆਏ ਇਲਾਕਾ ਵਾਸੀਆਂ ਦੇ ਵੱਲੋਂ ਭਾਜਪਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਨੂੰ ਮੌਕੇ ਤੇ ਬੁਲਾਇਆ ਗਿਆ ਅਤੇ ਸਾਰੀ ਜਾਣਕਾਰੀ ਦਿੱਤੀ ਗਈ। ਇਸ ਤੋਂ ਬਾਅਦ ਜਗਦੀਸ਼ ਕੁਮਾਰ ਜੱਗਾ ਨੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਰਾਜਪੁਰਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਇਲਜ਼ਾਮ ਲਗਾਇਆ ਕਿ ਰਾਜਪੁਰਾ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਵਿਗੜ ਚੁੱਕੀ ਹੈ। ਉਹਨਾਂ ਕਿਹਾ, ਚੋਰੀ, ਛੀਨਾ ਝਪੱਟੀ ਅਤੇ ਮਾਰਕੁੱਟ ਵਰਗੀਆਂ ਘਟਨਾਵਾਂ ਲਗਾਤਾਰ ਵੇਖਣ ਨੂੰ ਮਿਲ ਰਹੀਆਂ ਨੇ। ਇਸ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਤੁਰੰਤ ਕਾਰਵਾਈ ਕਰਦਿਆਂ ਡੀਐਸਪੀ ਮਨਜੀਤ ਸਿੰਘ ਅਤੇ ਐਸਐਚਓ ਸਿਟੀ ਕਿਰਪਾਲ ਸਿੰਘ ਮੋਹੀ ਨੂੰ ਆਰੋਪੀ ਨੂੰ ਜਲਦ ਗ੍ਰਿਫਤਾਰ ਕਰਨ ਦੇ ਹੁਕਮ ਦੇ ਦਿੱਤੇ ਗਏ। ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਐਸਐਚਓ ਕਿਰਪਾਲ ਸਿੰਘ ਮੋਹੀ ਨੇ ਪ੍ਰੈਸ ਦੇ ਨਾਲ ਗੱਲਬਾਤ ਕੀਤੀ ਅਤੇ ਦੱਸਿਆ ਕਿ ਆਰੋਪੀ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ ਅਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਉਹਨਾਂ ਦਾਅਵਾ ਕੀਤਾ ਕਿ ਰਾਜਪੁਰਾ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਸਹੀ ਹੈ, ਸ਼ਹਿਰ ਦੇ ਵਿੱਚ ਗੁੰਡਾਗਰਦੀ ਦੇ ਦਾਅਵੇ ਨੇ ਉਹ ਬੇਬੁਨਿਆਦ ਨੇ।
ਦੇਖੋ ਸੰਦੀਪ ਜੀ, ਮੈਂ ਇਹ ਕਹਿ ਸਕਦਾ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਬਿਲਕੁਲ ਖਤਮ ਹੋ ਚੁੱਕੀ ਹੈ, ਪਰ ਸਭ ਤੋਂ ਜਿਹੜਾ ਬੁਰਾ ਹਾਲ ਹੈ ਉਹ ਰਾਜਪੁਰਾ ਵਿੱਚ ਹੈਗਾ। ਤੁਸੀਂ ਰੋਜ਼ ਕੋਈ ਨਾ ਕੋਈ ਇਹੋ ਜਿਹਾ ਕਾਂਡ ਹੋ ਰਿਹਾ ਹੈ ਵੀ ਚੋਰੀ ਦੀ ਵਾਰਦਾਤਾਂ, ਡਕੈਤੀ, ਚੋਰੀ ਨਹੀਂ ਡਕੈਤੀਆਂ ਹੋ ਰਹੀਆਂ। ਤੇ ਤੁਸੀਂ ਇਹ ਦੇਖ ਸਕਦੇ, ਮੇਰੇ ਨਾਲ ਮਾਤਾ ਖੜੇ ਨੇ, ਇਹਨਾਂ ਦੇ ਘਰ ਆ ਕੇ ਹੀ ਅੰਦਰ ਆ ਕੇ ਵਾਲੀਆਂ ਖੋਹ ਕੇ ਲੈ ਗਏ ਨੇ। ਇਹ ਦੇਖ ਲਓ, ਇਹਨਾਂ ਦਾ ਕੰਨ ਦੇਖੋ। ਤੇ ਕੱਲ ਰਾਤ ਨੂੰ ਆ ਕੇ ਸਾਡੇ ਦਫ਼ਤਰ ਦੇ ਪਿੱਛੇ ਬਿਲਕੁਲ ਏਰੀਆ ਪੈਂਦਾ, ਵਾਰਡ ਨੰਬਰ 13, ਤੇ ਇਹਦੇ ਚ ਕੱਲ 6-7 ਕਾਰਾਂ ਦੇ ਸ਼ੀਸ਼ੇ ਤੋੜ ਗਏ ਆ ਤੇ ਬਹੁਤ ਸਥਿਤੀ ਖਰਾਬ ਹੈ। ਮੈਂ ਕਹਿ ਸਕਦਾ ਵੀ ਬੁਰੇ ਹਾਲਾਤ ਨੇ ਰਾਜਪੁਰਾ 'ਚ। ਰਾਜਪੁਰਾ 'ਚ ਤਾਂ ਲੋਕ ਇਹ ਸੋਚਣ ਲੱਗ ਗਏ ਵੀ ਅਸੀਂ ਘਰੋਂ ਹੀ ਨਾ ਬਾਹਰ ਨਿਕਲੀਏ, ਅਸੀਂ ਸੇਫ ਰਹੀਏ ਜਾਂ ਅਸੀਂ ਰਾਜਪੁਰਾ ਛੱਡ ਕੇ ਕਿਸੇ ਹੋਰ ਸ਼ਹਿਰ 'ਚ ਜਾਂ ਹੋਰ ਕੋਈ ਸਟੇਟ 'ਚ, ਇਹ ਲੋਕਾਂ ਦੀ ਸੋਚ ਬਣ ਗਈ ਹੈ। ਤੇ ਮੈਂ ਇਹ ਵੀ ਕਹਿ ਸਕਦਾ ਵੀ ਜਿੰਨੇ ਵੀ ਆਪਣਾ ਮਹਿਕਮੇ ਨੇ, ਸਰਕਾਰੀ ਮਹਿਕਮੇ ਨੇ, ਸਾਡੇ ਐਮਐਲਏ ਸਾਹਿਬ ਨੇ ਠੇਕੇ ਤੇ ਦਿੱਤੇ ਹੋਏ ਨੇ, ਸਾਰੇ ਹੀ ਸਾਰੇ ਮਹਿਕਮੇ ਇਹਨਾਂ ਨੇ ਠੇਕੇ ਤੇ ਦਿੱਤੇ ਹੋਏ ਨੇ। ਤੇ ਹੁਣ ਜਦੋਂ ਇੱਕ ਐਮਐਲਏ ਇਹ ਚੀਜ਼ਾਂ ਕਰਨ ਲੱਗ ਗਈ ਤਾਂ ਕਿੱਥੇ ਇੱਥੇ ਹੋਏਗਾ ਸਿਸਟਮ ਹੋਏਗਾ? ਤੇ ਮੈਂ ਤੁਹਾਡੇ ਰਾਹੀਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਤੇ ਖਾਸ ਤੌਰ ਤੇ ਰਾਜਪੁਰਾ ਪੁਲਿਸ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਥੋੜੇ ਦਿਨ ਪਹਿਲਾਂ ਹੀ ਦੇਖ ਲਓ ਤੁਸੀਂ, 30 ਲੱਖ ਦੀ ਡਕੈਤੀ ਹੋਈ ਹੈ, ਚੋਰੀ ਨਹੀਂ ਹੋਈ, ਉਹ ਖੋਹ ਕੇ ਲੈ ਕੇ ਮੋਬਾਈਲ ਤੇ ਕੈਸ਼ ਲੈ ਗਏ ਤੇ ਅੱਜ ਤੱਕ ਵੀ ਕੋਈ ਬੰਦੇ ਨਹੀਂ ਫੜੇ ਗਏ।
ਮੈਂ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ, ਰਾਜਪੁਰਾ ਪੁਲਿਸ ਨੂੰ ਕਹਿਣਾ ਚਾਹੁੰਦਾ ਵੀ ਜਲਦ ਤੋਂ ਜਲਦ ਬੰਦੇ ਫੜੋ, ਨਹੀਂ ਤਾਂ ਅਸੀਂ ਬਹੁਤ ਜਲਦ ਅਸੀਂ ਟਾਹਲੀ ਵਾਲੇ ਚੌਕ ਤੇ ਧਰਨਾ ਦੇਵਾਂਗੇ। ਪਹਿਲਾਂ ਵੀ ਧਰਨਾ ਦਿੱਤਾ ਸੀਗਾ, ਮਾਹੌਲ ਬਿਲਕੁਲ ਠੀਕ ਹੋ ਗਿਆ ਸੀਗਾ। ਅੱਜ ਹੁਣ ਫਿਰ ਮਹੀਨੇ ਤੋਂ ਫਿਰ ਖਰਾਬ ਹੋਣ ਲੱਗ ਗਿਆ। ਵੀ ਜਲਦੀ ਤੋਂ ਜਲਦੀ ਇਹਦੀ ਕਾਰਵਾਈ ਵੀ ਕਰੋ ਤੇ ਬੰਦੇ ਵੀ ਫੜੋ, ਨਹੀਂ ਤਾਂ ਅਸੀਂ ਫਿਰ ਧਰਨਾ ਦੇਵਾਂਗੇ ਤੇ ਸੜਕਾਂ ਜਾਮ ਕਰਾਂਗੇ।
ਹੈ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਕੁਮਾਰ ਹੈ ਜੀ।
ਦਵਿੰਦਰ ਜੀ, ਕੀ ਗੱਲ ਹੋਈ ਹੈ ਰਾਤੀ?
ਰਾਤੀ 3:15 ਵਜੇ ਸਾਨੂੰ ਫੋਨ ਆਇਆ ਵੀ ਤੁਹਾਡੀ ਗੱਡੀ ਤੋੜਤੀ ਹੈ।
ਹਾਂਜੀ ਹਾਂਜੀ।
ਤੇ ਚੌਂਕੀਦਾਰ ਕਹਿੰਦਾ ਵੀ ਬੰਦਾ ਤਾਂ ਅਸੀਂ ਮਿਲ ਗਏ, ਪਹਿਲੇ ਮੈਨੂੰ ਕੁੱਟਣ ਲੱਗਿਆ ਸੀ ਉਹੀ ਜਿਹੜਾ ਚੋਰ ਸੀਗਾ, ਤੇ ਫਿਰ ਮਹੱਲੇ ਵਾਲੇ ਬੰਦੇ ਇਕੱਠੇ ਹੋ ਗਏ, ਇਕੱਠੇ ਹੋ ਗਏ ਤੇ ਉਹਨਾਂ ਨੇ ਫੜ ਕੇ ਰੱਖਿਆ ਤੇ ਫਿਰ ਕਹਿੰਦੇ ਵੀ ਤੁਸੀਂ ਆਓ।
ਹਾਂਜੀ ਹਾਂਜੀ।
ਅਸੀਂ ਫਿਰ ਉਸੇ ਟਾਈਮ ਗੱਡੀ ਚੱਕੀ, ਇੱਥੇ ਆਏ ਦੁਕਾਨ ਤੇ, ਤੇ ਨਾਲ ਦੀ ਨਾਲ ਆਪਣੇ ਕੀ ਨਾਂ ਸੀ ਉਹਨਾਂ ਮੁਲਾਜ਼ਮਾਂ ਦਾ?
ਬੱਬੂ ਹੈ ਜੀ।
ਬੱਬੂ ਹੋਣੀ ਆਏ ਮੁਲਾਜ਼ਮ PCR ਵਾਲੇ, ਤੇ ਉਹਨਾਂ ਨੇ ਆ ਕੇ ਬੰਦੇ ਨੂੰ ਨਾਲ ਲੈ ਕੇ ਗਏ।
ਅੱਛਾ ਜੀ।
ਠੀਕ ਹੈ ਜੀ। ਲੇਕਿਨ ਹੁਣ ਉਹ ਕਹਿੰਦੇ ਵੀ ਇਹ ਚੋਰ ਨਹੀਂ ਹੈ, ਵੀ ਇਹ ਤਾਂ ਆਮ ਬੰਦਾ ਹੈ, ਵੀ ਚੋਰ ਨਹੀਂ ਹੈ। ਤਾਂ ਉਹ ਕਹਿੰਦਾ ਸੀ ਇਹਦੇ ਵਿੱਚ ਕੁੜੀ ਹੈ। ਦੱਸੋ ਇਹਦੇ ਵਿੱਚ ਕਿਹੜੀ ਕੁੜੀ ਪਈ ਹੋਏਗੀ ਰਾਤ ਨੂੰ, ਤੁਸੀਂ ਦੱਸੋ।
ਤੇ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਜੀ?
ਨੁਕਸਾਨ ਦੇਖ ਲਓ, ਗੱਡੀ ਖਤਮ ਕਰਤੀ ਉਹਨਾਂ ਨੇ।
ਇਹ ਰਾਤੀ ਕਰੀਬ 3 ਕੁ ਵਜੇ ਦੀ ਗੱਲ ਹੈ ਜੀ। ਸਾਨੂੰ ਮਤਲਬ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀ ਅਤੇ ਸਾਡਾ PCR ਹੈ ਜਿਹੜਾ ਉਹ ਮੌਕੇ 'ਤੇ ਪਹੁੰਚ ਗਿਆ ਸੀਗਾ। ਅਸੀਂ ਉੱਥੇ ਜਾ ਕੇ ਦੇਖਿਆ ਅਤੇ ਜਿਹੜੇ ਕੈਮਰੇ ਵਗੈਰਾ ਚੈੱਕ ਕੀਤੇ, ਉਹ ਦੇਖ ਕੇ ਅਸੀਂ ਬੰਦੇ ਫੜੇ। ਬੰਦੇ ਫੜਨ ਤੋਂ ਬਾਅਦ ਪਤਾ ਲੱਗਿਆ ਇੱਕ ਜਿਹੜਾ ਯੂਸਫ ਨਾਂ ਦਾ ਵਿਅਕਤੀ ਹੈ, ਜਿਹੜਾ ਬਜਨੌਰ ਦਾ ਰਹਿਣ ਵਾਲਾ, ਇਹ ਥੋੜ੍ਹਾ ਜਿਹਾ ਅਪਸੈਟ ਹੈ ਹੋਇਆ ਹੋਇਆ। ਇਹ ਰਾਤ ਨੂੰ ਕਿਸੇ ਵੇਟਰ ਦਾ ਕੰਮ ਕਰਦੇ ਨੇ, ਕਿਸੇ ਪ੍ਰੋਗਰਾਮ 'ਤੇ ਗਏ ਸੀ, ਉਹ ਨਾਲਦਿਆਂ ਨੇ ਇਹਨੂੰ ਸ਼ਰਾਬ ਪਿਆਤੀ। ਉਹ ਥੋੜ੍ਹਾ ਜਿਹਾ ਸਿੱਧਰਾ ਹੋਣ ਕਰਕੇ ਉਹਨੂੰ ਸ਼ਰਾਬ ਚੜ੍ਹ ਗਈ। ਉਹ ਜਦੋਂ ਆਪਣੇ ਕਮਰੇ 'ਚ ਜਾ ਰਹੇ ਸੀ ਤਾਂ ਉਹਨੂੰ ਸ਼ਰਾਬ ਚੜ੍ਹਨ ਕਰਕੇ ਉਹ ਗੱਡੀਆਂ ਦੇ ਮਤਲਬ ਸ਼ੀਸ਼ੇ ਵਗੈਰਾ ਤੋੜਨ ਲੱਗ ਪਿਆ। ਜਿਹੜੇ ਨਾਲ ਦੇ ਸੀ ਮੁੰਡੇ ਜਿਹੜੇ, ਉਹ ਡਰ ਕੇ ਭੱਜ ਗਏ। ਅਸੀਂ ਇਹਨਾਂ ਨੂੰ ਤਿੰਨਾਂ ਨੂੰ ਫੜ ਲਿਆ ਅਤੇ ਸਾਡੇ ਕੋਲੇ ਨੇ। ਮਤਲਬ ਥੋੜ੍ਹਾ ਜਿਹਾ ਜਿਹੜਾ ਬੰਦਾ ਯੂਸਫ ਹੈ, ਉਹ ਥੋੜ੍ਹਾ ਜਿਹਾ ਮਤਲਬ ਦਿਮਾਗੀ ਹਾਲਾਤ ਉਹਦੇ ਠੀਕ ਨਹੀਂ ਹੈਗੇ।
ਸਰ, ਇਹਨਾਂ ਖਿਲਾਫ ਕੀ ਕਾਰਵਾਈ ਹੋਏਗੀ, ਜਿਸ ਤਰ੍ਹਾਂ ਹੁਣ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਕੱਲ੍ਹ ਇੱਕ ਸ਼ੀਸ਼ਾ ਤੋੜਿਆ ਗੱਡੀ ਦਾ?
ਇਹਨਾਂ ਦੇ ਜੀ ਹੁਣ ਅਸੀਂ ਉਹਨਾਂ ਦੇ ਬਿਆਨ ਲਵਾਂਗੇ, ਜੋ ਮਤਲਬ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇਹ ਗ੍ਰਿਫਤਾਰੀ ਤੋਂ ਮਤਲਬ ਜਦੋਂ ਤੋਂ ਹਿਰਾਸਤ ਵਿੱਚ ਲਿੱਤਾ ਵੀ ਲੱਗਿਆ ਵੀ ਹੋਰ ਵੀ ਕੋਈ ਇਹਨਾਂ ਦਾ ਪਿਛਲਾ ਕੋਈ ਰਿਕਾਰਡ ਹੈ ਜਾਂ ਸਿਰਫ ਇੱਦਾਂ ਹੀ?
ਵੀ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਹੈ?
ਨਹੀਂ, ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਜੀ ਇਹਨਾਂ ਦਾ। ਇਹ ਤਾਂ ਥੋੜ੍ਹਾ ਜਿਹਾ ਉਹ ਸਿੱਧਰਾ ਹੋਣ ਕਰਕੇ ਮਤਲਬ ਉਹਨੇ ਸ਼ੀਸ਼ੇ ਤੋੜਤੇ। ਜਿਹੜੇ ਕਹਿ ਰਹੇ ਆ ਵੀ ਰਾਜਪੁਰੇ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਗੁੰਡਾਗਰਦੀ ਹੋ ਰਹੀ ਹੈ ਜਾਂ ਕੀ, ਇਹੋ ਜਿਹਾ ਕੁਛ ਨਹੀਂ ਹੈਗਾ ਜੀ। ਜਿਹੜਾ ਵੀ ਆਪਣਾ ਤੁਸੀਂ ਕਰਨਾ ਉਹ ਆਪਣੇ ਜ਼ਰੀਏ ਕੰਮ ਕਰੋ, ਲੋਕਾਂ ਨੂੰ ਇੱਦਾਂ ਡਰਾ ਕੇ ਤਾਂ ਮਤਲਬ ਨਾ ਡਰਾਓ ਲੋਕਾਂ ਨੂੰ ਵੀ ਇੱਦਾਂ ਗੁੰਡਾਗਰਦੀ ਜੀ, ਕੋਈ ਗੁੰਡਾਗਰਦੀ ਨਹੀਂ ਹੈ। ਕੋਈ ਦੋ ਚਾਰ ਜ਼ਰੂਰ ਐਕਸੀਡੈਂਟ ਰਾਜਪੁਰੇ ਦੇ ਵਿੱਚ ਹੋਏ ਸੀ, ਉਹ ਨਾਲ ਦੀ ਨਾਲ ਫੜ ਕੇ ਬੰਦੇ ਅਸੀਂ ਅੰਦਰ ਦਿੱਤੇ ਆ। ਇੱਕ ਹੋਰ ਹੋਈ ਸੀ, ਉਹ ਵੀ ਬੰਦੇ ਆਇਡੈਂਟੀ ਨੇ, ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਲਾਂਗੇ।
ਘਬਰਾਉਣ ਦੀ ਕੋਈ ਲੋੜ ਨਹੀਂ, ਕੋਈ ਇਹੋ ਜਿਹੇ ਕੋਈ ਹਾਲਾਤ ਨਹੀਂ ਹੈ ਜੀ। ਕੋਈ ਮਤਲਬ ਕੋਈ ਆਪਣੇ ਆਪ ਨੂੰ ਚਮਕਾਉਣ ਕਰਕੇ ਕੁਛ ਇਹੋ ਜਿਹੀਆਂ ਗੱਲਾਂ ਕਰਦੇ ਆ। ਰਾਜਪੁਰਾ ਬਿਲਕੁਲ ਸੇਫ ਹੈ। ਬੜਾ ਤਿਉਹਾਰਾਂ ਦਾ ਦਿਨ ਨੇ, ਵਧੀਆ ਸੇਫ, ਮਤਲਬ ਬਾਹਰ ਆ ਕੇ ਬਾਜ਼ਾਰਾਂ 'ਚ ਆਓ ਅਸੀਂ ਤੁਹਾਡੇ ਮਤਲਬ ਹਰ ਪੱਧਰ 'ਤੇ ਅਸੀਂ ਸਿਕਿਉਰਿਟੀ ਤੁਹਾਡੇ ਨਾਲ ਹੈ। ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਰਾਜਪੁਰੇ 'ਚ ਗੁੰਡਾਗਰਦੀ ਜਾਂ ਕੋਈ ਇਹੋ ਜਿਹੀ ਗੱਲ ਬਿਲਕੁਲ ਨਹੀਂ ਹੈ। ਨਹੀਂ, ਉਹਨਾਂ ਨੂੰ ਇਹੀ ਕਹਾਂਗੇ ਜੀ, ਦੇਖੋ ਆਪਣਾ ਸ਼ਹਿਰ ਹੈ, ਇਹਨੂੰ ਆਪਣੇ ਸ਼ਹਿਰ ਨੂੰ ਆਪਣਾ ਸ਼ਹਿਰ ਸਮਝ ਕੇ ਆਪਾਂ ਰਹੀਏ, ਨਾ ਇੱਦਾਂ ਦੀ ਖਬਰਾਂ ਝੂਠੀਆਂ ਫੈਲਾਈਏ ਵੀ ਰਾਜਪੁਰੇ ਐਂ ਗੁੰਡਾਗਰਦੀ ਇਹ ਉਹ, ਇਹੋ ਜਿਹਾ ਕੁਛ ਨਹੀਂ ਹੈਗਾ ਜੀ। ਠੀਕ ਹੈ, ਮਾੜੀ ਮੋਟੀ ਵਾਰਦਾਤਾਂ ਹੁੰਦੀਆਂ ਜੀ, ਇਹ ਬਹੁਤ ਪੁਰਾਣੀਆਂ, 1947 ਦਾ ਜਦੋਂ ਦਾ ਕਾਨੂੰਨ ਬਣਿਆ, ਚੋਰੀ ਡਕੈਤੀ ਦੇ ਕਾਨੂੰਨ ਉਦੋਂ ਬਣੇ ਆ, ਉਦੋਂ ਦੇ ਹੀ ਚੱਲਦੇ ਆ ਰਹੇ ਆ। ਥੋੜ੍ਹੇ ਬਹੁਤੇ ਹੁੰਦੇ ਆ, ਕੋਈ ਗੱਲ ਨਹੀਂ, ਉਹਨੂੰ ਅਸੀਂ ਠੱਲ ਪਾਵਾਂਗੇ ਬਿਲਕੁਲ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।